ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕੁੰਭ ਰਾਸ਼ੀ ਵਾਲਿਓ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਤੁਹਾਡੇ ਸਮੇਂ ਦੀ। ਜੀ ਹਾਂ ਦੋਸਤੋ, ਪਿਛਲੇ ਕੁਝ ਮਹੀਨਿਆਂ ਤੋਂ ਤੁਸੀਂ ਆਪਣੇ ਸਮੇਂ ਨੂੰ ਮਹੱਤਵ ਦੇ ਰਹੇ ਹੋ। ਤੁਸੀਂ ਸਾਰੇ ਕੰਮ ਆਪਣੇ ਸਮੇਂ ਤੇ ਕਰ ਰਹੇ ਹੋ ਅਤੇ ਪਿਛਲੇ ਸਮੇਂ ਵਿੱਚ ਤੁਸੀਂ ਬਹੁਤ ਮਿਹਨਤ ਕੀਤੀ ਹੈ। ਜਿੰਨੀ ਕੋਸ਼ਿਸ਼ ਸੰਭਵ ਹੋ ਸਕਦੀ ਹੈ ਤੁਸੀਂ ਪੂਰੀ ਕੀਤੀ ਹੈ, ਪਰ ਦੋਸਤੋ ਸਮੇਂ ਨੇ ਵੀ ਤੁਹਾਡੇ ਨਾਲ ਦਗਾ ਕੀਤਾ ਹੈ। ਤੁਹਾਨੂੰ ਤੁਹਾਡੀ ਮਿਹਨਤ ਦਾ ਸਹੀ ਨਤੀਜਾ ਪ੍ਰਾਪਤ ਨਹੀਂ ਹੋਇਆ। ਦੋਸਤੋ, ਲਗਾਤਾਰ ਆਪਣੇ ਜੀਵਨ ਵਿੱਚ ਸੰਘਰਸ਼ ਕਰਦੇ ਰਹੇ ਹੋ। ਤੁਸੀਂ ਆਪਣੇ ਜੀਵਨ ਵਿੱਚ ਮੁਸ਼ਕਲ ਅਤੇ ਔਖੇ ਸਮੇਂ ਦੇ ਵਿੱਚ ਹੌਸਲਾ ਬਣਾ ਕੇ ਆਪਣੇ ਜੀਵਨ ਵਿੱਚ ਲਗਾਤਾਰ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਹੈ, ਪਰ ਦੋਸਤੋ ਸਮੇਂ ਦਾ ਪ੍ਰਭਾਵ ਕਿਤੇ ਨਾ ਕਿਤੇ ਤੁਹਾਡੇ ਲਈ ਨਕਾਰਾਤਮਕ ਰਿਹਾ ਹੈ, ਜਿਸ ਕਾਰਨ ਤੁਹਾਨੂੰ ਜੀਵਨ ਵਿੱਚ ਕੈਰੀਅਰ ਨੂੰ ਲੈ ਕੇ ਉਤਾਰ ਚੜ੍ਹਾਅ ਦਾ ਸਾਹਮਣਾ ਕਰਨਾ ਪਿਆ। ਨੌਕਰੀ ਨੂੰ ਲੈ ਕੇ ਤੁਹਾਡੇ ਜੀਵਨ ਵਿੱਚ ਦਿੱਕਤਾਂ ਲਗਾਤਾਰ ਚੱਲ ਰਹੀਆਂ ਸਨ। ਅਸੀਂ ਤੁਹਾਨੂੰ ਦੱਸ ਦਈਏ ਕਿ ਆਰਥਿਕ ਸਮੱਸਿਆ ਤਾਂ ਪਿਛਲੇ ਸਮੇਂ ਤੋਂ ਤੁਹਾਡੇ ਵਿੱਚ ਬਣੀ ਹੋਈ ਹੈ। ਘਰ ਪਰਿਵਾਰ ਵਿੱਚ ਆਪਸੀ ਮਾਹੌਲ ਵੀ ਕਿਤੇ ਨਾ ਕਿਤੇ ਨਕਾਰਾਤਮਕ ਰੂਪ ਵਿੱਚ ਪ੍ਰਭਾਵੀ ਹੈ ਤੇ ਆਪਣਿਆਂ ਦਾ ਸਹਿਯੋਗ ਵੀ ਤੁਹਾਨੂੰ ਨਹੀਂ ਮਿਲ ਪਾ ਰਿਹਾ ਸੀ, ਜਿਸ ਕਾਰਨ ਦੋਸਤੋ ਤੁਹਾਡੇ ਜੀਵਨ ਵਿੱਚ ਇੱਕ ਵੱਖਰੇ ਹੀ ਪ੍ਰਕਾਰ ਦੀ ਚੁਣੌਤੀ ਅਤੇ ਔਖਾ ਸਮਾਂ ਲਗਾਤਾਰ ਚੱਲ ਰਿਹਾ ਸੀ। ਪਰ ਦੋਸਤੋ ਅਸੀਂ ਤੁਹਾਨੂੰ ਦੱਸ ਦਈਏ ਕਿ ਹੁਣ ਤੁਹਾਡੇ ਲਈ ਸਮਾਂ ਚੰਗਾ ਆਉਣ ਵਾਲਾ ਹੈ। ਤੁਸੀਂ ਆਪਣੇ ਜੀਵਨ ਵਿੱਚ ਕੋਸ਼ਿਸ਼ ਭਰਪੂਰ ਰੱਖੋ, ਤੁਹਾਡੇ ਕੰਮ ਬਣਦੇ ਮੌਕੇ ਜਿਹੜੇ ਹਨ ਉਹ ਤੁਹਾਨੂੰ ਨਜ਼ਰ ਆਉਣਗੇ। ਇਹ ਵੀ ਅਸੀਂ ਕਹਿ ਸਕਦੇ ਹਾਂ ਕਿ ਤੁਸੀਂ ਪੂਰੀ ਤਿਆਰੀ ਕੀਤੀ ਹੈ, ਤੁਸੀਂ ਪੂਰੀ ਮਿਹਨਤ ਕੀਤੀ ਹੈ, ਜਦੋਂ ਨਤੀਜੇ ਦੀ ਵਾਰੀ ਆਈ ਤਾਂ ਤੁਹਾਡੇ ਹੱਥ ਵਿੱਚ ਤੁਹਾਨੂੰ ਫਿਰ ਸਫਲਤਾ ਨਹੀਂ ਮਿਲ ਪਾ ਰਹੀ। ਪਰ ਹੁਣ ਸਮਾਂ ਬਦਲ ਰਿਹਾ ਹੈ, ਯਾਨੀ ਕਿ ਕਿਤੇ ਨਾ ਕਿਤੇ ਤੁਹਾਡੇ ਕੰਮ ਜੋ ਹਨ ਉਹ ਹੁਣ ਬਣਦੇ ਹੋਏ ਨਜ਼ਰ ਆਉਣਗੇ। ਦੋਸਤੋ, ਇੱਕ ਚੀਜ਼ ਕਹੀ ਜਾਂਦੀ ਹੈ ਕਿ ਜੇਕਰ ਇੱਕ ਖਰਾਬ ਸੜਕ ਦੇ ਵਿੱਚ ਇੱਕ ਪਥਰੀਲੇ ਰਸਤੇ 'ਤੇ ਵਧੀਆ ਜੁੱਤਾ ਪਹਿਨ ਲਿਆ ਜਾਵੇ ਤਾਂ ਉਸ 'ਤੇ ਚੱਲਿਆ ਜਾ ਸਕਦਾ ਹੈ, ਪਰ ਦੋਸਤੋ ਇੱਕ ਚੰਗਾ ਰਸਤਾ ਹੋਵੇ ਅਤੇ ਇੱਕ ਛੋਟਾ ਜਿਹਾ ਕੰਕਰ ਪੈਰ ਦੇ ਹੇਠਾਂ ਜੁੱਤੇ ਦੇ ਅੰਦਰ ਵੜ ਜਾਵੇ ਤਾਂ ਫਿਰ ਵੀ ਚੰਗੇ ਰਸਤੇ 'ਤੇ ਵੀ ਚੱਲਣਾ ਮੁਸ਼ਕਲ ਹੋ ਜਾਂਦਾ ਹੈ। ਤੁਸੀਂ ਅਜ਼ਮਾ ਕੇ ਦੇਖਿਓ, ਕੰਕਰ ਪੱਥਰ ਨਾਲ ਭਰਿਆ ਹੋਇਆ ਰਸਤਾ ਹੈ, ਪਰ ਜੇਕਰ ਤੁਸੀਂ ਇੱਕ ਚੰਗਾ ਜੁੱਤਾ ਪਹਿਨ ਲਵੋਗੇ ਤਾਂ ਉਸ 'ਤੇ ਬੜੇ ਆਰਾਮ ਨਾਲ ਤੁਸੀਂ ਚੱਲ ਸਕਦੇ ਹੋ। ਪਰ ਉਹੀ ਇੱਕ ਛੋਟਾ ਜਿਹਾ ਕੰਕਰ ਜੇਕਰ ਤੁਹਾਡੇ ਪੈਰ ਵਿੱਚ ਵੜ ਜਾਵੇ ਜੁੱਤੇ ਦੇ ਅੰਦਰ ਤਾਂ ਫਿਰ ਦੋਸਤੋ ਚੱਲਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਇਸੇ ਤਰ੍ਹਾਂ ਦੋਸਤੋ ਬਾਹਰ ਦੀਆਂ ਜੋ ਪਰੇਸ਼ਾਨੀਆਂ ਸਨ ਤੁਹਾਡੇ ਜੀਵਨ ਵਿੱਚ, ਜੋ ਬਾਹਰ ਦੀਆਂ ਸਮੱਸਿਆਵਾਂ ਸਨ, ਉਹ ਤੁਹਾਡੇ ਲਈ ਓਨੀ ਪਰੇਸ਼ਾਨੀ ਦਾ ਕਾਰਨ ਨਹੀਂ ਬਣੀਆਂ ਜਦੋਂ ਤੁਹਾਨੂੰ ਆਪਣਿਆਂ ਤੋਂ ਸੱਟ ਮਿਲੀ।
ਜੋ ਤੁਹਾਡੇ ਆਪਣੇ ਬਹੁਤ ਨਜ਼ਦੀਕੀ ਲੋਕਾਂ ਨੇ ਤੁਹਾਡੇ ਨਾਲ ਜੋ ਦਗਾ ਕੀਤਾ, ਤੁਹਾਡੇ ਨਾਲ ਛਲ ਕੀਤਾ, ਤਾਂ ਦੋਸਤੋ ਉਹ ਠੋਕਰ, ਉਹ ਸੱਟ ਤੁਹਾਡੇ ਲਈ ਬਹੁਤ ਹੀ ਔਖੀ ਲੱਗੀ ਅਤੇ ਉਹ ਤੁਹਾਨੂੰ ਅੰਦਰੋਂ ਤੋੜ ਕੇ ਰੱਖ ਗਈ। ਕੁੰਭ ਰਾਸ਼ੀ ਵਾਲਿਓ, ਕੀ ਤੁਸੀਂ ਕਦੇ ਇਹ ਸੋਚਿਆ ਕਿ ਆਖਰ ਇਹ ਸਭ ਘਟਨਾਵਾਂ, ਨਕਾਰਾਤਮਕ ਸਮਾਂ, ਜੋ ਬੁਰੇ ਸਮੇਂ ਦਾ ਪ੍ਰਕੋਪ ਹੈ, ਤੁਹਾਡੇ ਜੀਵਨ ਵਿੱਚ ਕਿਉਂ ਚੱਲ ਰਿਹਾ ਹੈ? ਇਹ ਸਭ ਦੋਸਤੋ ਅਸ਼ੁਭ ਘਟਨਾਵਾਂ, ਬੁਰੀਆਂ ਘਟਨਾਵਾਂ ਤੁਹਾਡੇ ਨਾਲ ਕਿਉਂ ਹੋਈਆਂ? ਕੀ ਤੁਸੀਂ ਕਦੇ ਸੋਚਿਆ? ਤਾਂ ਦੋਸਤੋ ਤੁਸੀਂ ਨਹੀਂ ਸੋਚਿਆ। ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਦਾ ਕਾਰਨ ਹੈ ਸਮੇਂ ਦਾ ਪ੍ਰਕੋਪ। ਹੁਣ ਜਿਵੇਂ ਕਿ ਅਸੀਂ ਤੁਹਾਨੂੰ ਦੱਸ ਦਈਏ ਕਿ ਸ਼ਨੀ ਦੀ ਸਾਢੇ ਸਤੀ ਪਿਛਲੇ ਸਮੇਂ ਤੋਂ ਤੁਹਾਡੇ ਜੀਵਨ ਵਿੱਚ ਲਗਾਤਾਰ ਪ੍ਰਭਾਵੀ ਹੈ ਅਤੇ ਉਹ ਕਈ ਸਾਲਾਂ ਤੋਂ ਤੁਹਾਨੂੰ ਜੀਵਨ ਵਿੱਚ ਲਗਾਤਾਰ ਜੋ ਹੈ ਪਰੇਸ਼ਾਨ ਕਰ ਰਹੀ ਹੈ। ਸਾਢੇ ਸਤੀ ਦੇ ਪ੍ਰਭਾਵ ਦੇ ਨਾਲ ਕੁੰਭ ਰਾਸ਼ੀ ਵਾਲਿਓ, ਅਸੀਂ ਖਾਸ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਦੱਸ ਦਈਏ ਕਿ ਕਿਸੇ ਆਪਣੇ ਦਾ ਸਾਥ ਨਹੀਂ ਮਿਲਿਆ ਹੈ, ਆਪਣਿਆਂ ਤੋਂ ਧੋਖੇ ਦਾ ਸਾਹਮਣਾ ਕਰਨਾ ਪਿਆ ਹੈ। ਆਰਥਿਕ ਰੂਪ ਤੋਂ ਜੋ ਤੁਹਾਡਾ ਸੇਵਿੰਗ ਕੀਤਾ ਹੋਇਆ, ਬਚਤ ਕੀਤਾ ਹੋਇਆ ਪੈਸਾ ਸੀ, ਉਹ ਗਲਤ ਕੰਮਾਂ ਵਿੱਚ ਲੱਗ ਗਿਆ ਜਾਂ ਵਿਅਰਥ ਕੰਮਾਂ ਵਿੱਚ ਲੱਗ ਗਿਆ, ਜਿੱਥੋਂ ਤੁਹਾਨੂੰ ਕੋਈ ਮੁਨਾਫਾ ਨਹੀਂ ਹੋਇਆ। ਇਸ ਦੇ ਨਾਲ ਹੀ ਅਸੀਂ ਤੁਹਾਨੂੰ ਦੱਸ ਦਈਏ ਕਿ ਸਾਢੇ ਸਤੀ ਦੇ ਮਾੜੇ ਪ੍ਰਭਾਵ ਦੇ ਨਾਲ ਹੀ ਤੁਹਾਡੇ ਸਰੀਰ ਵਿੱਚ ਆਲਸ, ਥਕਾਵਟ ਵਰਗੀਆਂ ਚੀਜ਼ਾਂ ਆ ਗਈਆਂ, ਕੰਮ ਵਿੱਚ ਮਨ ਨਾ ਲੱਗਣਾ, ਅਜਿਹੀਆਂ ਵੀ ਚੀਜ਼ਾਂ ਮਨ ਵਿੱਚ ਪ੍ਰਭਾਵੀ ਹੋ ਗਈਆਂ, ਜਿਸ ਕਾਰਨ ਤੁਹਾਡਾ ਕਾਰਜ ਖੇਤਰ ਵੀ ਕਾਫੀ ਜ਼ਿਆਦਾ ਉਤਾਰ ਚੜ੍ਹਾਅ ਵਿੱਚ ਗੁਜ਼ਰਿਆ ਹੈ। ਇਸ ਦੇ ਨਾਲ ਹੀ ਅਸੀਂ ਤੁਹਾਨੂੰ ਦੱਸ ਦਈਏ ਕਿ ਸਾਢੇ ਸਤੀ ਦੇ ਪ੍ਰਭਾਵ ਦੇ ਨਾਲ ਦੋਸਤੋ ਦੇਖੋ ਕੀ ਹੁੰਦਾ ਹੈ ਕਿ ਜਦੋਂ ਜੀਵਨ ਵਿੱਚ ਬੁਰਾ ਸਮਾਂ ਆਉਣ ਬੁਰਾ ਸਮਾਂ ਆਉਣਾ ਹੁੰਦਾ ਹੈ, ਜਦੋਂ ਜੀਵਨ ਵਿੱਚ ਕਸ਼ਟ ਮਿਲਣਾ ਹੁੰਦਾ ਹੈ, ਤਾਂ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਤੁਹਾਡਾ ਬਚਿਆ ਹੋਇਆ ਧਨ ਚਲਾ ਜਾਵੇਗਾ, ਤੁਹਾਡੇ ਹੱਥ ਵਿੱਚ ਨਹੀਂ ਰਹੇਗਾ। ਇਸ ਦੇ ਨਾਲ ਹੀ ਦੋਸਤੋ ਜੋ ਵੀ ਤੁਸੀਂ ਕੰਮ ਕਰੋਗੇ ਉਸ ਵਿੱਚ ਤੁਹਾਨੂੰ ਅਸਫਲਤਾ ਮਿਲੇਗੀ। ਆਖਿਰ ਤੁਹਾਨੂੰ ਦੁੱਖ ਤਕਲੀਫ ਕਿਵੇਂ ਹੋਵੇਗੀ? ਜਦੋਂ ਤੁਹਾਡਾ ਕੰਮ ਬਣ ਹੀ ਜਾਵੇਗਾ, ਜਦੋਂ ਤੁਹਾਡੇ ਕੋਲ ਭਰਪੂਰ ਪੈਸਾ ਹੀ ਰਹੇਗਾ ਤਾਂ ਤੁਹਾਨੂੰ ਤਕਲੀਫ ਦਾ ਅਨੁਭਵ ਨਹੀਂ ਹੋਵੇਗਾ। ਇਸ ਲਈ ਜਦੋਂ ਦੋਸਤੋ ਔਖਾ ਸਮਾਂ ਆਉਣਾ ਹੁੰਦਾ ਤਾਂ ਆਪਣਿਆਂ ਦਾ ਸਹਿਯੋਗ ਵੀ ਮਿਲਣਾ ਬੰਦ ਹੋ ਜਾਂਦਾ ਹੈ। ਇਹ ਜੋ ਸਾਡੀਆਂ ਸਾਰੀਆਂ ਚੀਜ਼ਾਂ ਹਨ ਉਹ ਹੌਲੀ ਹੌਲੀ ਕਰਕੇ ਸਮਾਪਤ ਹੁੰਦੀਆਂ ਹਨ ਅਤੇ ਕੋਈ ਵੀ ਕੰਮ ਕਰੋ ਉਸ ਵਿੱਚ ਅਸਫਲਤਾ ਦੇਖਣ ਨੂੰ ਮਿਲਦੀ ਹੈ। ਜਿਵੇਂ ਕਿ ਕੁੰਭ ਰਾਸ਼ੀ ਵਾਲਿਓ ਤੁਹਾਡੇ ਪਿਛਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲਿਆ ਹੈ। ਪਰ ਦੋਸਤੋ ਅਸੀਂ ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਡਰਨ ਅਤੇ ਘਬਰਾਉਣ ਦੀ ਜ਼ਰੂਰਤ ਨਹੀਂ। ਸਮੇਂ ਦਾ ਬੁਰਾ ਪ੍ਰਭਾਵ ਤੁਹਾਡੇ ਜੀਵਨ ਵਿੱਚ ਜ਼ਰੂਰ ਰਿਹਾ ਹੈ, ਪਰ ਦੋਸਤੋ ਹੁਣ ਤੁਹਾਡਾ ਸਮਾਂ ਬਦਲਣ ਵਾਲਾ ਹੈ। ਚਾਰ ਵੱਡੀਆਂ ਖੁਸ਼ਖਬਰੀਆਂ ਤੁਹਾਨੂੰ ਮਿਲਣਗੀਆਂ ਤਾਂ ਕਿ ਤੁਹਾਨੂੰ ਦਸੰਬਰ ਦੇ ਮਹੀਨੇ ਵਿੱਚ ਕਿਸ ਪ੍ਰਕਾਰ ਦੇ ਨਤੀਜੇ ਦੇਖਣ ਨੂੰ ਮਿਲਣਗੇ, ਅੱਗੇ ਆਉਣ ਵਾਲਾ ਦਸੰਬਰ ਦਾ ਮਹੀਨਾ ਤੁਹਾਡੇ ਲਈ ਕਿਹੋ ਜਿਹਾ ਰਹੇਗਾ। ਆਓ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਤੁਹਾਡੇ ਕੈਰੀਅਰ ਦੀ। ਆਰਥਿਕ ਜੀਵਨ, ਪਰਿਵਾਰਿਕ ਜੀਵਨ, ਪ੍ਰੇਮ ਜੀਵਨ, ਵਿਆਹੁਤਾ ਜੀਵਨ, ਸੰਤਾਨ, ਸਿੱਖਿਆ ਤੇ ਸਿਹਤ ਦੇ ਲਿਹਾਜ਼ ਦੇ ਨਾਲ ਕਿਹੋ ਜਿਹੀਆਂ ਸਥਿਤੀਆਂ ਬਣਨਗੀਆਂ, ਸਾਰੇ ਵਿਸ਼ਿਆਂ ਤੇ ਗੱਲ ਕਰਦੇ ਹਾਂ। ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਦਸੰਬਰ ਦੇ ਮਹੀਨੇ ਦੇ ਵਿੱਚ ਕਿਸ ਪ੍ਰਕਾਰ ਦੇ ਨਤੀਜੇ ਤੁਹਾਨੂੰ ਜੀਵਨ ਵਿੱਚ ਦੇਖਣ ਨੂੰ ਮਿਲਣਗੇ, ਤਾਂ ਤੁਸੀਂ ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖੋ, ਅੰਤ ਤੱਕ ਜ਼ਰੂਰ ਦੇਖੋ, ਕਿਉਂਕਿ ਵੀਡੀਓ ਦੇ ਅੰਤ ਵਿੱਚ ਕੁਝ ਅਸੀਂ ਤੁਹਾਨੂੰ ਸਰਲ ਅਤੇ ਚਮਤਕਾਰੀ ਉਪਾਅ ਵੀ ਦੱਸਣ ਵਾਲੇ ਹਾਂ, ਜਿਨ੍ਹਾਂ ਉਪਾਅ ਨੂੰ ਤੁਸੀਂ ਬੜੀ ਆਸਾਨੀ ਦੇ ਨਾਲ ਕਰ ਸਕਦੇ ਹੋ। ਉਹਨਾਂ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਜੀਵਨ ਦੇ ਵਿੱਚ ਸਾਰੇ ਪ੍ਰਕਾਰ ਦੀ ਦੁੱਖ ਤਕਲੀਫਾਂ ਦਾ ਅੰਤ ਹੋਵੇਗਾ, ਜੀਵਨ ਵਿੱਚ ਖੁਸ਼ੀਆਂ ਦੀ ਪ੍ਰਾਪਤੀ ਤੁਹਾਨੂੰ ਜ਼ਰੂਰ ਮਿਲੇਗੀ। ਤਾਂ ਆਓ ਅਸੀਂ ਗੱਲ ਕਰਦੇ ਹਾਂ। ਕੁੰਭ ਰਾਸ਼ੀ ਵਾਲਿਓ, ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਕੁਝ ਸਾਵਧਾਨੀਆਂ ਵੀ ਦੱਸਣ ਜਾ ਰਹੇ ਹਾਂ, ਜਿਨ੍ਹਾਂ ਨੂੰ ਤੁਹਾਨੂੰ ਦਸੰਬਰ ਦੇ ਮਹੀਨੇ ਵਿੱਚ ਬਣਾ ਕੇ ਚੱਲਣਾ ਹੋਵੇਗਾ, ਜਿਸ ਨਾਲ ਤੁਹਾਡਾ ਦਸੰਬਰ ਦਾ ਮਹੀਨਾ ਅੱਗੇ ਆਉਣ ਵਾਲੇ ਸਮੇਂ ਲਈ ਬਿਹਤਰੀਨ ਗੁਜ਼ਰੇ ਅਤੇ ਤੁਸੀਂ ਦਸੰਬਰ ਵਿੱਚ ਸਾਰੇ ਪ੍ਰਕਾਰ ਦੀਆਂ ਸੁੱਖ ਸੁਵਿਧਾਵਾਂ ਦੀ ਪ੍ਰਾਪਤੀ ਕਰ ਸਕੋ, ਆਪਣੇ ਜੀਵਨ ਵਿੱਚ ਖੁਸ਼ੀਆਂ ਦੀ ਪ੍ਰਾਪਤੀ ਕਰ ਸਕੋ, ਸਫਲਤਾ ਨੂੰ ਤੁਸੀਂ ਜ਼ਰੂਰ ਪ੍ਰਾਪਤ ਕਰ ਸਕੋ। ਤਾਂ ਆਓ ਜਾਣਦੇ ਹਾਂ ਸਭ ਤੋਂ ਪਹਿਲਾਂ ਦਸੰਬਰ ਦੇ ਮਹੀਨੇ ਵਿੱਚ ਕਿਸ ਪ੍ਰਕਾਰ ਦੇ ਨਤੀਜੇ ਦੇਖਣ ਨੂੰ ਮਿਲਣਗੇ। ਕੁੰਭ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਦੇਖੋ, ਜਦੋਂ ਸਮਾਂ ਬਦਲਦਾ ਹੈ ਤਾਂ ਸਥਿਤੀਆਂ, ਚੀਜ਼ਾਂ ਆਪਣੇ ਆਪ ਬਦਲ ਜਾਂਦੀਆਂ ਹਨ। ਇਸ ਦੇ ਨਾਲ ਹੀ ਅਸੀਂ ਤੁਹਾਨੂੰ ਦੱਸ ਦਈਏ ਕਿ ਜਿਸ ਪ੍ਰਕਾਰ ਸ਼ਨੀ ਦੇਵ ਦਾ ਬੁਰਾ ਪ੍ਰਭਾਵ ਤੁਹਾਡੇ ਜੀਵਨ ਵਿੱਚ ਚੱਲ ਰਿਹਾ ਸੀ, ਸਾਰੀਆਂ ਪ੍ਰਕਾਰ ਦੀਆਂ ਕਠਿਨਾਈਆਂ ਚੱਲ ਰਹੀਆਂ ਸਨ, ਤਾਂ ਜੇਕਰ ਤੁਸੀਂ ਸ਼ਨੀ ਦੇਵ ਨੂੰ ਪ੍ਰਸੰਨ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਦੱਸ ਦਈਏ ਕਿ ਬੇਜ਼ਬਾਨ ਜਾਨਵਰਾਂ ਪ੍ਰਤੀ ਦਇਆ ਦੀ ਭਾਵਨਾ ਰੱਖੋ। ਉਹਨਾਂ ਲਈ ਕੁਝ ਖਾਣ ਪੀਣ ਦੀ ਚੀਜ਼ ਜੇਕਰ ਤੁਸੀਂ ਉਪਲਬਧ ਕਰਵਾਉਂਦੇ ਹੋ, ਜਿਵੇਂ ਕਿ ਜੇਕਰ ਕੁੱਤਿਆਂ ਲਈ ਬਿਸਕੁਟ ਪਾਓ, ਗਊ ਮਾਤਾ ਲਈ ਜੇਕਰ ਹਰੇ ਚਾਰੇ ਦਾ ਪ੍ਰਬੰਧ ਕਰੋ, ਤਾਂ ਇਹ ਤੁਹਾਡੇ ਲਈ ਕਾਫੀ ਜ਼ਿਆਦਾ ਚੰਗਾ ਰਹੇਗਾ। ਜੇਕਰ ਤੁਹਾਡੇ ਘਰ ਦੇ ਦਰਵਾਜ਼ੇ ਤੇ ਗਊ ਮਾਤਾ ਆਉਂਦੀ ਹੈ ਤਾਂ ਤੁਹਾਨੂੰ ਗੁੜ ਅਤੇ ਰੋਟੀ ਜ਼ਰੂਰ ਖਿਲਾਉਣੀ ਚਾਹੀਦੀ ਹੈ। ਆਪਣੇ ਘਰ ਦੀ ਬਣਨ ਵਾਲੀ ਜੋ ਪਹਿਲੀ ਰੋਟੀ ਹੈ ਉਹ ਗਊ ਮਾਤਾ ਨੂੰ ਖਿਲਾ ਦਿਓ, ਇਹ ਤੁਹਾਡੇ ਜੀਵਨ ਵਿੱਚ ਬਹੁਤ ਚੰਗੀ ਬਰਕਤ ਪੈਦਾ ਕਰੇਗੀ। ਦੋਸਤੋ, ਭਗਵਾਨ ਸ਼ਨੀਦੇਵ ਦਾ ਆਸ਼ੀਰਵਾਦ ਵੀ ਤੁਹਾਨੂੰ ਜ਼ਰੂਰ ਪ੍ਰਾਪਤ ਹੋਵੇਗਾ। ਇਸ ਦੇ ਨਾਲ ਹੀ ਅਸੀਂ ਤੁਹਾਨੂੰ ਦੱਸ ਦਈਏ ਕਿ ਤੁਸੀਂ ਇੱਕ ਕੰਮ ਹੋਰ ਕਰ ਸਕਦੇ ਹੋ। ਜੇਕਰ ਕੋਈ ਗਰੀਬ ਤੁਹਾਡੇ ਆਸ-ਪਾਸ ਘਰ ਦੇ ਨਜ਼ਦੀਕ ਰਹਿੰਦਾ ਹੈ, ਜੋ ਮਤਲਬ ਬਹੁਤ ਮਜਬੂਰ ਹੈ, ਜਿਸ ਦੀ ਮਾਨਸਿਕ ਸਥਿਤੀ ਖਰਾਬ ਹੈ, ਜੋ ਆਪਣੇ ਜੀਵਨ ਵਿੱਚ ਕੁਝ ਨਹੀਂ ਕਰ ਸਕਦਾ ਅਤੇ ਬਹੁਤ ਮਜਬੂਰ ਤੇ ਗਰੀਬ ਹੈ, ਜੇਕਰ ਅਜਿਹੇ ਵਿਅਕਤੀ ਦੇ ਭੋਜਨ ਦਾ ਪ੍ਰਬੰਧ ਤੁਸੀਂ ਕਰਦੇ ਹੋ ਤਾਂ ਇਸ ਨਾਲ ਵੀ ਭਗਵਾਨ ਸ਼ਨੀਦੇਵ ਕਾਫੀ ਪ੍ਰਸੰਨ ਹੁੰਦੇ ਹਨ, ਉਹਨਾਂ ਦੀ ਵਿਸ਼ੇਸ਼ ਕਿਰਪਾ ਪ੍ਰਾਪਤ ਹੁੰਦੀ ਹੈ। ਇਹ ਉਪਾਅ ਕਰਨ ਨਾਲ ਤੁਹਾਡੇ ਜੀਵਨ ਵਿੱਚ ਸਾਰੇ ਪ੍ਰਕਾਰ ਦੀਆਂ ਦੁੱਖ ਦੀਆਂ ਜੋ ਚੀਜ਼ਾਂ ਹਨ ਜੋ ਸਾਰੇ ਪ੍ਰਕਾਰ ਦੀਆਂ ਸਮੱਸਿਆਵਾਂ ਹਨ, ਉਹ ਹੌਲੀ-ਹੌਲੀ ਕਰਕੇ ਆਪਣੇ ਆਪ ਨਸ਼ਟ ਹੋ ਜਾਣਗੀਆਂ ਅਤੇ ਤੁਸੀਂ ਆਪਣੇ ਜੀਵਨ ਵਿੱਚ ਖੁਸ਼ੀਆਂ ਦੀ ਪ੍ਰਾਪਤੀ ਕਰਦੇ ਹੋਏ ਵੱਡੀ ਸਫਲਤਾ ਪ੍ਰਾਪਤ ਕਰੋਗੇ। ਦਸੰਬਰ ਦੇ ਮਹੀਨੇ ਵਿੱਚ ਕਿਵੇਂ ਨਤੀਜੇ ਤੁਹਾਨੂੰ ਪ੍ਰਾਪਤ ਹੋਣਗੇ? ਸਭ ਤੋਂ ਪਹਿਲਾਂ ਦੋਸਤੋ, ਕੁੰਭ ਰਾਸ਼ੀ ਵਾਲਿਓ, ਜੇਕਰ ਅਸੀਂ ਤੁਹਾਡੇ ਕੈਰੀਅਰ ਦੀ ਗੱਲ ਕਰੀਏ ਤਾਂ ਤੁਹਾਨੂੰ ਕੈਰੀਅਰ ਦੇ ਖੇਤਰ ਦੇ ਵਿੱਚ ਤੁਹਾਨੂੰ ਵੱਡੀ ਸਫਲਤਾ ਮਿਲਣ ਦੀ ਸੰਭਾਵਨਾ ਨਜ਼ਰ ਆ ਰਹੀ ਹੈ। ਜੋ ਲੋਕ ਨੌਕਰੀ ਪੇਸ਼ਾ ਹਨ, ਆਪਣੀ ਨੌਕਰੀ ਦੇ ਖੇਤਰ ਵਿੱਚ ਬਿਹਤਰੀਨ ਪ੍ਰਦਰਸ਼ਨ ਕਰਨਗੇ। ਨੌਕਰੀ ਖੇਤਰ ਵਿੱਚ ਤੁਹਾਡਾ ਮਾਣ ਸਨਮਾਨ ਵੀ ਜ਼ਰੂਰ ਵਾਧਾ ਹੋਇਆ ਨਜ਼ਰ ਆਵੇਗਾ। ਜੇਕਰ ਤੁਸੀਂ ਕੁੰਭ ਰਾਸ਼ੀ ਦੇ ਜਾਤਕ ਹੋ, ਪਿਛਲੇ ਸਮੇਂ ਤੋਂ ਜੇਕਰ ਤੁਹਾਡੇ ਮਨ ਵਿੱਚ ਇੱਛਾ ਕਿ ਨੌਕਰੀ ਵਿੱਚ ਤਰੱਕੀ ਹੋ ਜਾਵੇ ਜਾਂ ਫਿਰ ਤਨਖਾਹ ਵਿੱਚ ਵਾਧਾ ਹੋ ਜਾਵੇ, ਤਾਂ ਇਹ ਇੱਛਾ ਜ਼ਰੂਰ ਪੂਰੀ ਹੋਵੇਗੀ। ਜੋ ਲੋਕ ਰੁਜ਼ਗਾਰ ਦੀ ਭਾਲ ਕਰ ਰਹੇ ਹਨ ਤਾਂ ਰੁਜ਼ਗਾਰ ਪ੍ਰਾਪਤੀ ਦੇ ਵੀ ਕਾਫੀ ਯੋਗ ਚੰਗੇ ਨਜ਼ਰ ਆ ਰਹੇ ਹਨ, ਦਸੰਬਰ ਦੇ ਮਹੀਨੇ ਵਿੱਚ ਬਣ ਰਹੇ ਹਨ। ਇਸ ਦੇ ਨਾਲ ਹੀ ਅਸੀਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਆਪਣਾ ਬਿਜ਼ਨਸ ਵਪਾਰ ਕਰਨਾ ਚਾਹੁੰਦੇ ਹੋ, ਨਵੇਂ ਨਵੇਂ ਬਿਜ਼ਨਸ ਵਪਾਰ ਦੀ ਸ਼ੁਰੂਆਤ ਕਰਨਾ ਚਾਹੁੰਦੇ ਹੋ, ਤਾਂ ਦਸੰਬਰ ਦਾ ਮਹੀਨਾ ਤੁਹਾਡੇ ਲਈ ਇੱਕਦਮ ਬੈਸਟ ਰਹੇਗਾ। ਤੁਸੀਂ ਜੋ ਹੈ ਤਾਂ ਆਪਣੇ ਬਿਜ਼ਨਸ ਵਪਾਰ ਦੀ ਸ਼ੁਰੂਆਤ ਕਰੋ, ਕਾਫੀ ਚੰਗੀ ਸਫਲਤਾ ਦੇਖਣ ਨੂੰ ਮਿਲੇਗੀ। ਅੱਗੇ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਲਈ ਇਹ ਕਾਫੀ ਸਮਝਦਾਰੀ ਦੀ ਸ਼ੁਰੂਆਤ ਹੋਵੇਗੀ, ਜਿਸ ਨਾਲ ਤੁਸੀਂ ਆਪਣਾ ਭਵਿੱਖ ਵਧੀਆ ਕਰ ਸਕੋਗੇ। ਜੋ ਲੋਕ ਆਪਣਾ ਖੁਦ ਦਾ ਬਿਜ਼ਨਸ ਵਪਾਰ ਪਹਿਲਾਂ ਤੋਂ ਹੀ ਕਰ ਰਹੇ ਹਨ, ਜੇਕਰ ਉਹਨਾਂ ਦੀ ਗੱਲ ਕਰੀਏ ਤਾਂ ਦਸੰਬਰ ਦਾ ਮਹੀਨਾ ਤੁਹਾਡੇ ਲਈ ਬਹੁਤ ਲਾਭਕਾਰੀ ਸਾਬਤ ਹੋਵੇਗਾ। ਤੁਹਾਡੇ ਬਿਜ਼ਨਸ ਵਪਾਰ ਵਿੱਚ ਚਾਰ ਚੰਨ ਲੱਗਣਗੇ। ਦੋਸਤੋ, ਵਾਧੂ ਮੁਨਾਫਾ ਤੁਹਾਡੇ ਜੀਵਨ ਵਿੱਚ ਦੇਖਣ ਨੂੰ ਮਿਲੇਗਾ। ਜੇਕਰ ਤੁਹਾਡੀ ਆਰਥਿਕ ਜੀਵਨ ਦੀ ਗੱਲ ਕਰੀਏ ਤਾਂ ਕੰਮ ਧੰਦੇ ਦਾ ਪ੍ਰਭਾਵ ਜੋ ਹੈ, ਤੁਹਾਡੇ ਲਈ ਕੰਮ ਧੰਦੇ ਦਾ ਜੋ ਪ੍ਰਭਾਵ ਕਾਫੀ ਚੰਗਾ ਬਣਿਆ ਰਹੇਗਾ। ਤੁਸੀਂ ਮਿਹਨਤ ਕਰੋਗੇ, ਤੁਹਾਡੀ ਮਿਹਨਤ ਦੇ ਅਨੁਸਾਰ ਕਾਫੀ ਚੰਗੀ ਆਮਦਨ ਦੇ ਯੋਗ ਇਸ ਸਮੇਂ ਦੌਰਾਨ ਦਸੰਬਰ ਦੇ ਮਹੀਨੇ ਵਿੱਚ ਬਣ ਰਹੇ ਹਨ। ਕਾਫੀ ਚੰਗਾ ਮੁਨਾਫਾ ਤੁਹਾਨੂੰ ਦੇਖਣ ਨੂੰ ਮਿਲੇਗਾ। ਧਨ ਲਾਭ ਦੀ ਪ੍ਰਬਲ ਸੰਭਾਵਨਾ ਬਣੀ ਹੋਈ ਹੈ। ਅਸੀਂ ਤੁਹਾਨੂੰ ਦੱਸ ਦਈਏ ਕਿ ਦਸੰਬਰ ਦੇ ਮਹੀਨੇ ਵਿੱਚ ਜੱਦੀ ਜਾਇਦਾਦ ਤੋਂ ਵੀ ਤੁਹਾਨੂੰ ਲਾਭ ਹੋ ਸਕਦਾ ਹੈ, ਜਾਂ ਫਿਰ ਦੋਸਤੋ ਮਾਤਾ ਪਿਤਾ ਦੇ ਸਹਿਯੋਗ ਦੇ ਨਾਲ ਤੁਹਾਨੂੰ ਆਰਥਿਕ ਮਦਦ ਜ਼ਰੂਰ ਮਿਲ ਸਕਦੀ ਹੈ। ਉੱਥੇ ਹੀ ਇਸ ਦੇ ਨਾਲ ਹੀ ਅਸੀਂ ਤੁਹਾਨੂੰ ਦੱਸ ਦਈਏ ਕਿ ਤੁਹਾਡੇ ਨਿੱਜੀ ਜੀਵਨ ਵਿੱਚ ਧਨ ਦੀ ਕਿਸੇ ਵੀ ਪ੍ਰਕਾਰ ਦੀ ਕਮੀ ਨਹੀਂ ਰਹੇਗੀ, ਜਿਸ ਕਾਰਨ ਤੁਸੀਂ ਆਪਣੀਆਂ ਸੁੱਖ ਸੁਵਿਧਾਵਾਂ ਦੀਆਂ ਚੀਜ਼ਾਂ ਵਿੱਚ ਵੀ ਵਾਧਾ ਅਤੇ ਖਰੀਦਦਾਰੀ ਕਰਦੇ ਹੋਏ ਨਜ਼ਰ ਆਓਗੇ, ਜੋ ਕਿ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਲਾਭਕਾਰੀ ਰਹੇਗਾ। ਤੁਹਾਨੂੰ ਦੱਸ ਦਈਏ ਕਿ ਆਰਥਿਕ ਸਥਿਤੀ ਦੇ ਮਜ਼ਬੂਤ ਹੋਣ ਦੀ ਵਜ੍ਹਾ ਦੇ ਨਾਲ ਤੁਹਾਡੇ ਪਰਿਵਾਰਕ ਜੀਵਨ ਵਿੱਚ ਖੁਸ਼ੀਆਂ ਆਉਣ ਦੀ ਪ੍ਰਬਲ ਸੰਭਾਵਨਾ ਹੈ। ਕੁੰਭ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਪੈਸੇ ਦੀ ਕਮੀ ਦੀ ਵਜ੍ਹਾ ਦੇ ਨਾਲ ਕਈ ਵਾਰ ਬਹੁਤ ਚੰਗੇ ਰਿਸ਼ਤੇ ਖਰਾਬ ਹੋ ਜਾਂਦੇ ਹਨ। ਭਰਾ ਭਰਾ ਵਿੱਚ ਆਪਣਾਪਨ ਬਹੁਤ ਲਗ ਆਪਣਾਪਨ ਬਹੁਤ ਲਗਾਵ ਹੁੰਦਾ ਹੈ, ਪਰ ਦੋਸਤੋ ਪੈਸੇ ਦੀ ਕਮੀ ਦੀ ਵਜ੍ਹਾ ਦੇ ਨਾਲ ਇੱਕ ਦੂਜੇ ਦੀ ਵਰਤੋਂ ਕਰ ਲੈਣ ਦੀ ਵਜ੍ਹਾ ਦੇ ਨਾਲ ਨਜ਼ਦੀਕੀ ਰਿਸ਼ਤੇ ਖਰਾਬ ਹੋ ਜਾਂਦੇ ਹਨ।
ਤਾਂ ਕਹਿਣ ਤੋਂ ਭਾਵ ਇਹ ਕਿ ਜੋ ਸਭ ਤੋਂ ਵੱਡੀ ਸਮੱਸਿਆ ਹੈ ਉਹ ਪੈਸਾ ਹੈ। ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਆਪਣੀ ਧਨ ਰੂਪੀ ਜੋ ਸਮੱਸਿਆ ਤੁਹਾਡੇ ਜੀਵਨ ਵਿੱਚ ਚੱਲ ਰਹੀ ਹੈ ਆਰਥਿਕ ਰੂਪ ਤੋਂ, ਉਸ ਨੂੰ ਦੂਰ ਕਰਨ ਦੀ ਪੂਰੀ ਦਸੰਬਰ ਦੇ ਮਹੀਨੇ ਵਿੱਚ ਜ਼ਰੂਰ ਕਰਨੀ ਚਾਹੀਦੀ ਹੈ। ਜਿੰਨਾ ਸੰਭਵ ਹੋ ਸਕੇ ਓਨੀ ਕੋਸ਼ਿਸ਼ ਕਰੋ, ਤੁਹਾਡੇ ਲਈ ਬਿਹਤਰੀਨ ਰਹੇਗਾ, ਲਾਭਕਾਰੀ ਰਹੇਗਾ। ਹੁਣ ਇਸ ਦੇ ਨਾਲ ਹੀ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਜੇਕਰ ਅਸੀਂ ਤੁਹਾਡੇ ਪ੍ਰੇਮ ਸੰਬੰਧ, ਵਿਆਹ ਹੋਤਾ ਜੀਵਨ ਦੀ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਚੰਗਾ ਰਹੇਗਾ। ਵਿਆਹ ਹੋਤਾ ਜੀਵਨ ਵਿੱਚ ਜੋ ਜਾਤਕ ਆਪਣੇ ਸਮਾਂ ਬਿਤਾ ਰਹੇ ਹਨ, ਤੁਹਾਨੂੰ ਥੋੜ੍ਹੀ ਜਿਹੀ ਸਾਵਧਾਨੀ ਅਤੇ ਸਾਵਧਾਨੀ ਬਣਾ ਕੇ ਚੱਲਣ ਦੀ ਜ਼ਰੂਰਤ ਰਹੇਗੀ। ਗੱਲ ਕਰਦੇ ਹਾਂ ਪ੍ਰੇਮ ਜੀਵਨ ਦੀ। ਪ੍ਰੇਮ ਜੀਵਨ ਦਾ ਇੱਕ ਰਿਸ਼ਤਾ ਅਜਿਹਾ ਹੁੰਦਾ ਹੈ ਕਿ ਉੱਥੇ ਆਦਮੀ ਨੂੰ ਆਜ਼ਾਦੀ ਹੁੰਦੀ ਹੈ। ਪ੍ਰੇਮ ਜੀਵਨ ਵਿੱਚ ਅਤੇ ਵਿਆਹ ਹੋਤਾ ਜੀਵਨ ਵਿੱਚ ਬਹੁਤ ਅੰਤਰ ਹੁੰਦਾ ਹੈ। ਇਹਨਾਂ ਦੋਵਾਂ ਨੂੰ ਸੰਭਾਲ ਪਾਉਣਾ ਬਹੁਤ ਹੀ ਜ਼ਿਆਦਾ ਥੋੜ੍ਹਾ ਜਿਹਾ ਤੁਹਾਨੂੰ ਦੱਸ ਦਈਏ ਕਿ ਜ਼ਰੂਰੀ ਹੁੰਦਾ ਹੈ ਕਿ ਦੇਖੋ, ਪ੍ਰੇਮ ਸੰਬੰਧ ਵਿੱਚ ਜੇਕਰ ਕੋਈ ਵੀ ਗੱਲ ਬੁਰੀ ਲੱਗਦੀ ਹੈ ਜਾਂ ਕੋਈ ਇੱਕ ਦੂਜੇ ਨੂੰ ਮਾੜਾ ਸ਼ਬਦ ਕਹਿ ਦਿੰਦਾ ਹੈ, ਤਾਂ ਉਸ ਵਿੱਚ ਕੀ ਹੁੰਦਾ ਹੈ ਕਿ ਥੋੜ੍ਹੀ ਥੋੜ੍ਹੀ ਹੁਣ ਦੂਰ ਰਹਿੰਦੇ ਹਨ, ਤਾਂ ਕੁਝ ਦਿਨਾਂ ਬਾਅਦ ਉਹ ਜੋ ਹੈ ਉਹ ਗੱਲ ਭੁੱਲ ਜਾਂਦੀ ਹੈ ਤੇ ਫਿਰ ਰਿਸ਼ਤਾ ਠੀਕ ਹੋ ਜਾਂਦਾ ਹੈ। ਪਰ ਦੋਸਤੋ, ਵਿਆਹ ਹੋਤਾ ਜੀਵਨ ਵਿੱਚ ਕੀ ਹੈ ਕਿ ਇੱਕ ਦੂਜੇ ਦੇ ਨਾਲ ਇੱਕ ਹੀ ਘਰ ਵਿੱਚ ਇੱਕ ਹੀ ਛੱਤ ਦੇ ਹੇਠਾਂ ਰਹਿਣਾ ਹੈ। ਜੇਕਰ ਕੋਈ ਗੱਲ ਕਹਿ ਦਿੱਤੀ ਗਈ, ਹੁਣ ਰੋਜ਼ ਤੁਸੀਂ ਉਸ ਵਿਅਕਤੀ ਨੂੰ ਸਾਹਮਣੇ ਦੇਖ ਰਹੇ ਹੋ ਤਾਂ ਉਸ ਦੀਆਂ ਗੱਲਾਂ ਯਾਦ ਆ ਰਹੀਆਂ ਹੁੰਦੀਆਂ ਹਨ ਤੇ ਵਾਰ-ਵਾਰ ਦਿਲ ਨੂੰ ਸੱਟ ਲੱਗਦੀ ਹੈ। ਇਸ ਨਾਲ ਰਿਸ਼ਤਾ ਵਿਗੜਦਾ ਹੈ, ਖਰਾਬ ਹੁੰਦਾ ਹੈ। ਇਸ ਲਈ ਦੋਸਤੋ, ਵਿਆਹੁਤਾ ਜੀਵਨ ਵਿੱਚ ਕੁੰਭ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਇੱਕ ਦੂਜੇ ਦੀ ਸਮਝ ਮਜ਼ਬੂਤ ਰੱਖੋ। ਇਹ ਤੁਹਾਡੇ ਲਈ ਦਸੰਬਰ ਦੇ ਮਹੀਨੇ ਵਿੱਚ ਕਾਫੀ ਜ਼ਿਆਦਾ ਜ਼ਰੂਰੀ ਹੈ। ਇੱਕ ਦੂਜੇ ਦੀਆਂ ਗੱਲਾਂ ਨੂੰ ਨਜ਼ਰ ਅੰਦਾਜ਼ ਕਰੋ। ਕੋਈ ਗੱਲ ਬੁਰੀ ਵੀ ਲੱਗੇ, ਉਸ ਨੂੰ ਤੁਰੰਤ ਛੱਡ ਦੇਣਾ ਚਾਹੀਦਾ ਹੈ, ਉਸ ਨੂੰ ਭੁੱਲ ਜਾਣਾ ਚਾਹੀਦਾ ਹੈ। ਇਹ ਤੁਹਾਡੇ ਲਈ ਲਾਭਕਾਰੀ ਰਹੇਗਾ। ਦੋਸਤੋ, ਦਸੰਬਰ ਦੇ ਮਹੀਨੇ ਵਿੱਚ ਪ੍ਰੇਮ ਸੰਬੰਧ ਦੇ ਮਾਮਲੇ 'ਚ ਕਾਫੀ ਚੰਗਾ ਨਜ਼ਦੀਕੀਆਂ ਦੇਖਣ ਨੂੰ ਮਿਲਣਗੀਆਂ ਨਜ਼ਦੀਕੀਆਂ ਦੇਖਣ ਨੂੰ ਮਿਲਣਗੀਆਂ, ਸਮਾਂ ਚੰਗਾ ਹੈ। ਦੋਸਤੋ, ਹੁਣ ਗੱਲ ਕਰਦੇ ਹਾਂ ਸਿੱਖਿਆ ਦੇ ਖੇਤਰ ਦੇ ਵਿੱਚ ਕਿਵੇਂ ਦਾ ਰਹਿਣ ਵਾਲਾ ਹੈ ਸਮਾਂ। ਦਸੰਬਰ ਦਾ ਮਹੀਨਾ ਵਿਦਿਆਰਥੀ ਜੋ ਮਤਲਬ ਸਿੱਖਿਆ ਦੇ ਖੇਤਰ ਵਿੱਚ ਵਿਦਿਆਰਥੀ ਹਨ, ਤੁਹਾਡੇ ਲਈ ਕੁੰਭ ਰਾਸ਼ੀ ਵਾਲਿਓ ਸਮਾਂ ਬਹੁਤ ਮਜ਼ਬੂਤ ਹੈ, ਕਾਫੀ ਜ਼ਿਆਦਾ ਚੰਗਾ ਰਹਿਣ ਵਾਲਾ ਹੈ। ਗ੍ਰਹਿਾਂ ਦੇ ਸ਼ੁਭ ਪ੍ਰਭਾਵ ਨਾਲ ਵਿਸ਼ਿਆਂ ਨੂੰ ਸਮਝਣ ਵਿੱਚ ਤੁਹਾਡੇ ਲਈ ਕਾਫੀ ਜ਼ਿਆਦਾ ਚੰਗੀਆਂ ਸਥਿਤੀਆਂ ਰਹਿਣਗੀਆਂ। ਪੜ੍ਹਾਈ ਵਿੱਚ ਤੁਹਾਡਾ ਮਨ ਲੱਗੇਗਾ, ਧਿਆਨ ਭਟਕਣ ਤੋਂ ਬਚੋ। ਜ਼ਿਆਦਾ ਫੋਨ ਇਸਤੇਮਾਲ ਕਰਨਾ ਜਾਂ ਜ਼ਿਆਦਾ ਗੱਪਾਂ ਵਿੱਚ, ਦੋਸਤੀ ਦੇ ਚੱਕਰ ਦੇ ਵਿੱਚ ਤੁਹਾਨੂੰ ਇਹ ਨਾ ਲੱਗੇ ਕਿ ਜੋ ਇਹ ਦੋਸਤ ਯਾਰੀ ਜ਼ਿੰਦਗੀ ਹੈ, ਇਹ ਮਨੋਰੰਜਨ ਹੈ, ਪਰ ਕੁਝ ਸਮੇਂ ਬਾਅਦ ਸਭ ਦੂਰ ਹੋ ਜਾਣਗੇ, ਸਭ ਅਲੱਗ ਹੋ ਜਾਣਗੇ। ਇਸ ਲਈ ਆਪਣੇ ਕੈਰੀਅਰ ਵੱਲ ਜ਼ਿਆਦਾ ਧਿਆਨ ਦਿਓ। ਦੋਸਤੋ, ਹੁਣ ਗੱਲ ਕਰਦੇ ਹਾਂ ਸਿਹਤ ਦੀ। ਸਿਹਤ ਦੇ ਮਾਮਲੇ ਦੇ ਵਿੱਚ ਤੁਹਾਨੂੰ ਬਿਹਤਰੀਨ ਨਤੀਜੇ ਪ੍ਰਾਪਤ ਹੁੰਦੇ ਨਜ਼ਰ ਆਉਣਗੇ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।